ਦੀ ਮੌਤ ਹੁੰਦੀ ਏ। ਮਿਲੇ ਜਦ ਦਿਲ ਨੂੰ ਦਿਲ ਦਾ ਜਾਨੀ, ਮਿਲੇ ਜਦ ਦਿਲ ਨੂੰ ਦਿਲ ਦਾ ਜਾਨੀ, ਤੇ ਗੈਰਾਂ ਦੀ ਮੌਤ ਹੁੰਦੀ ਏ। ਕਵਿਤਾ ਮਨਜੀਤ ਤਾਂ ਜਿਉਂਦੀ ਏ, ਪਰ ਸ਼ਾਇਰਾਂ ਦੀ ਮੌਤ ਹੁੰਦੀ ਏ। ਮੈਂ ਲਿਖਿਆ ਸੀ, ਜਿੱਦਾਂ ਕਿ ਆਪਾਂ ਨਾ ਸਮੁੰਦਰ ਕੌਲੀ ਵਿੱਚ ਪਾਉਣਾ ਹੋਏ ਤੇ ਸ਼ਾਇਰ ਪਾ ਸਕਦਾ, ਜੇ ਕੌਲੀ ਤੋਂ ਸਮੁੰਦਰ ਬਣਾਉਣਾ ਹੋਏ ਤੇ ਸ਼ਾਇਰ ਬਣਾ ਸਕਦਾ। ਮੈਂ ਲਿਖਿਆ ਸੀ, ਵਾਸੀ ਮੈਂ ਪੰਜਾਬ ਦਾ, ਜਲੰਧਰ ਹੈ ਜ਼ਿਲ੍ਹਾ ਮੇਰਾ। ਵਾਸੀ ਮੈਂ ਪੰਜਾਬ ਦਾ, ਜਲੰਧਰ ਹੈ ਜ਼ਿਲ੍ਹਾ ਮੇਰਾ। ਨਕੋਦਰ ਤਹਿਸੀਲ ਮਸ਼ਹੂਰ ਨਾਮ ਸ਼ਹਿਰ ਦਾ। ਨਕੋਦਰ ਤੋਂ ਆਉਂਦਾ ਜਿਹੜਾ ਰੋਡ ਮਲਸੀਆਂ ਵਾਲਾ, ਲੱਧੜਾਂ ਤੋਂ ਅੱਗੇ ਆ ਕੇ ਹਰ ਬੰਦਾ ਠਹਿਰਦਾ। ਨੂਰਪੁਰ ਚੱਠਾ ਪੜ੍ਹ ਲੈਣਾ ਸਾਫ਼ ਅੱਖਰਾਂ 'ਚ, ਬਣਿਆ ਹੈ ਗੇਟ ਤੇ ਕਿਨਾਰਾ ਦਿਸੇ ਨਹਿਰ ਦਾ। ਐਂਟਰੀ ਤੋਂ ਪਹਿਲਾਂ ਆਉਂਦਾ ਬੋਰਡ ਹੈ ਕਲੋਨੀਆਂ ਦਾ, ਸੱਜੇ ਪਾਸੇ ਘਰ ਮਨਜੀਤ ਸਿੰਘ ਸ਼ਾਇਰ ਦਾ। ਕਹਿੰਦੇ, ਹਾਂਜੀ, 98766 ਤੇ 85252 ਜਾਣੋ, ਨੰਬਰ ਮੋਬਾਈਲ ਦਾ ਜੋ ਕਰ ਲੈਣਾ ਨੋਟ ਜੀ। ਡਾਕੂ ਮੇਰੇ ਪੂਰੇ ਸਾਰੇ ਚੱਲਦੇ ਆ ਹਰ ਥਾਂ ਤੇ, ਪਿੰਡ ਵਿੱਚ ਬਣੀ ਹੋਈ ਪੱਕੀ ਮੇਰੀ ਵੋਟ ਜੀ। ਕਹਿੰਦਾ ਸਾਰੇ ਪਿੰਡ ਵਾਸੀ ਮੇਰਾ ਕਰਦੇ ਆ ਮਾਣ ਬਹੁਤਾ, ਖਾਣ ਪੀਣ ਵੱਲੋਂ ਕਿਸੇ ਗੱਲ ਦੀ ਨਾ ਤੋੜ ਜੀ, ਖਾਣ ਪੀਣ ਵੱਲੋਂ ਕਿਸੇ ਗੱਲ ਦੀ ਨਾ ਤੋੜ ਜੀ। ਲਿਖਣਾ ਤੇ ਗਾਉਣਾ ਬਹਿ ਕੇ ਸਿੱਖਿਆ ਮੁਸਾਫਰਾਂ ਤੋਂ, ਬਾਪੂ ਦੇਵ ਸਾਈਂ ਜੀ ਦੀ ਤੱਕਦਾ ਮੈਂ ਓਟ ਜੀ। ਇਸ ਦੇ ਨਾਲ ਜਿੰਮੀ ਨਾਲ ਜੀ।
ਦੇ ਵਿੱਚ ਰਹਿੰਦਾ, ਕਾਸ਼ੀ ਕਾਬੇ ਵਿੱਚ ਰਹਿੰਦਾ, ਉਹੀ ਦੁਨੀਆ ਦੇ ਹਰ ਇੱਕ ਬਾਬੇ ਵਿੱਚ ਰਹਿੰਦਾ। ਮਦੀਨੇ ਵਿੱਚ ਰਹਿੰਦਾ, ਕਾਸ਼ੀ ਕਾਬੇ ਵਿੱਚ ਰਹਿੰਦਾ, ਉਹੀ ਦੁਨੀਆ ਦੇ ਹਰ ਇੱਕ ਬਾਬੇ ਵਿੱਚ ਰਹਿੰਦਾ। ਵੱਖੋ ਵੱਖਰੀ ਬਣਾ ਕੇ ਤਸਵੀਰ ਦਿਸਦਾ ਮੈਨੂੰ ਤੇਰੇ ਤੋਂ। ਤੇਰੇ ਚੋਂ ਫਕੀਰਾ ਮੇਰਾ ਪੀਰ ਦਿਸਦਾ ਮੈਨੂੰ ਤੇਰੇ ਤੋਂ। ਤੇਰੇ ਚੋਂ ਖਵਾਜਾ ਵਲੀ ਪੀਰ ਦਿਸਦਾ ਮੈਨੂੰ ਤੇਰੇ ਤੋਂ। ਤੇਰੇ ਚੋਂ ਫਕੀਰਾ ਮੇਰਾ ਪੀਰ ਦਿਸਦਾ ਮੈਨੂੰ ਤੇਰੇ ਤੋਂ। ਤੇਰੇ ਚੋਂ ਖਵਾਜਾ ਵਲੀ ਪੀਰ ਦਿਸਦਾ ਮੈਨੂੰ ਤੇਰੇ ਤੋਂ। ਬਾਬਾ ਜੀ, ਹਾਜ਼ਰੀ ਪਹਿਲੀ ਵਾਰੀ ਆਇਆ ਸੀ ਮੈਂ, ਪਹਿਲੀ ਵਾਰੀ ਹਾਜ਼ਰੀ ਆਇਆ। Thank you, ਮਿਹਰਬਾਨੀ।
ਅਗਲੇ ਸਾਲ ਨੂੰ ਫੇਰ ਆਵਾਂਗੇ।
ਦਾਸ ਪਹਿਲੀ ਵਾਰ ਆਇਆ ਹਾਜ਼ਰੀ ਭਰਨ, ਤਬੀਅਤ ਠੀਕ ਨਹੀਂ ਸੀ, ਫੇਰ ਵੀ ਮੂਡ ਬਣ ਗਿਆ। ਮੈਂ ਕਿਹਾ ਨਹੀਂ, ਸਾਈਆਂ ਦੇ ਅੱਜ ਹਾਜ਼ਰੀ ਭਰਨ ਜਾਣਾ। ਤਾਂ ਮੈਂ ਗੱਲ ਕਰਨ ਜਾ ਰਿਹਾ ਜੀ, ਹਰੇਕ ਚੀਜ਼ ਦਾ ਜੋੜਾ ਹੁੰਦਾ ਸਾਈਂ ਜੀ, ਹਰੇਕ ਚੀਜ਼ ਦਾ ਜੋੜਾ ਹੁੰਦਾ। ਧੁੱਪ ਛਾਂ, ਗਰੀਬ ਅਮੀਰ, ਦਿਨ ਰਾਤ, ਹਰੇਕ ਚੀਜ਼ ਦਾ ਜੋੜਾ ਹੁੰਦਾ। ਕੁਛ ਲੋਕ ਇਸ ਦੁਨੀਆ ਵਿੱਚ ਏਦਾਂ ਦੇ ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਨਹੀਂ, ਕਿਸੇ ਨੂੰ ਮੰਨਦੇ ਨਹੀਂ। ਉਹ ਸਾਡੀ ਉਹਨਾਂ ਨਾਲ ਬਹਿਸ ਹੋ ਜਾਂਦੀ, ਕਹਿੰਦੇ ਕੀ ਲੈਣ ਜਾਂਦੇ ਤੁਸੀਂ ਦਰਬਾਰਾਂ ਤੇ, ਉਹ ਤਾਂ ਆਪ ਮੰਗਦੇ ਆ। ਮੈਂ ਕਿਹਾ ਨਹੀਂ, ਉਹ ਪੀਰ ਉਹ ਆ ਜਿਨ੍ਹਾਂ ਨੇ ਬੇੜੇ ਤਾਰ ਦਿੱਤੇ। ਉਹ ਪੀਰ ਆ, ਅਸੀਂ ਖਾਲੀ ਝੋਲੀਆਂ ਲੈ ਕੇ ਆਉਂਦੇ, ਸਾਡੀ ਖਾਲੀ ਝੋਲੀਆਂ ਭਰ ਦਿੰਦੇ ਆ। ਇਹ ਉਹ ਪੀਰ ਆ। ਤੇ ਬਾਕੀ ਮੈਂ ਗੀਤ ਰਾਏ ਕਹਿ ਰਿਹਾ, ਗੁਰ ਫਰਮਾਣਾ ਜੀ। ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕੀਰਾਂ ਦੇ ਦਰ ਵਿੱਚ ਰੱਬ ਵਸਦਾ। ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕੀਰਾਂ ਦੀ ਕੁੱਲੀ ਵਿੱਚ, ਆਲੀ ਤੇਰਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਦੇਖੋ ਤੇਰੇ ਰੰਗ ਨਿਆਰੇ, ਡੁੱਬੇ ਆਉਣੇ ਬੇੜੇ ਤਾਰੇ। ਦੇਖੋ ਤੇਰੇ ਰੰਗ ਨਿਆਰੇ, ਡੁੱਬੇ ਆਉਣੇ ਬੇੜੇ ਤਾਰੇ। ਉਹ ਚਾਹਵੇ ਤੇ ਡੋਬੇ ਸਾਰੇ, ਉਹ ਚਾਹਵੇ ਤੇ ਪਾਰ ਲਗਾ ਦੇ। ਉਹ ਚਾਹਵੇ ਤੇ ਡੋਬੇ ਸਾਰੇ, ਉਹ ਚਾਹਵੇ ਤੇ ਪਾਰ ਲਗਾ ਦੇ। ਉਹਦੇ ਰੰਗਾਂ ਵਿੱਚ ਕੋਈ ਕੋਈ ਰਚਦਾ, ਉਹਦੇ ਰੰਗਾਂ ਵਿੱਚ ਕੋਈ ਕੋਈ ਰਚਦਾ। ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕੀਰਾਂ ਦੇ ਦਰ ਦੇਖੋ ਰੱਬ ਵਸਦਾ, ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਆ ਜਾ। ਨਾ ਕਰ ਬੰਦਿਆ ਮੇਰੀ ਮੇਰੀ, ਇੱਕ ਦਿਨ ਹੋਣਾ ਮਿੱਟੀ ਦੀ ਢੇਰੀ।
ਨਾ ਕਰ ਬੰਦਿਆ ਮੇਰੀ ਮੇਰੀ, ਇੱਕ ਦਿਨ ਹੋਣਾ ਮਿੱਟੀ ਦੀ ਢੇਰੀ। ਇਹ ਸਭ ਸਾਰੇ ਮਹਿਲ ਮੀਨਾਰੇ ਇੱਕ ਦਿਨ ਢਹਿ ਜਾਣੇ ਸਾਰੇ। ਇਹ ਸਭ ਸਾਰੇ ਮਹਿਲ ਮੀਨਾਰੇ ਇੱਕ ਦਿਨ ਢਹਿ ਜਾਣੇ ਸਾਰੇ। ਬੰਦਾ ਮੇਰੀ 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 ਲਾਈ ਰੱਖਦਾ, ਬੰਦਾ ਮੇਰੀ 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 ਲਾਈ ਰੱਖਦਾ। ਜੱਗ ਭੈੜਾ ਵੇ ਸਾਨੂੰ ਕੱਲਾ ਦੱਸਦਾ, ਜੱਗ ਭੈੜਾ ਵੇ ਸਾਨੂੰ ਕੱਲਾ ਦੱਸਦਾ। ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਆ ਸਾਈਆਂ ਦੇ ਚਰਨੀਂ ਆ ਜਾ, ਸੁੱਤੇ ਆਪਣੇ ਭਾਗ ਜਗਾ ਜਾ। ਆ ਪੀਰਾਂ ਦੇ ਚਰਨੀਂ ਆ ਜਾ, ਸੁੱਤੇ ਆਪਣੇ ਭਾਗ ਜਗਾ ਜਾ। ਆ ਸਾਈਆਂ ਦੇ ਚਰਨੀਂ ਆ ਜਾ, ਸੁੱਤੇ ਆਪਣੇ ਭਾਗ ਜਗਾ ਜਾ। ਬੰਦਾ ਮੇਰੀ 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 ਲਾਈ ਰੱਖਦਾ, ਬੰਦਾ ਮੇਰੀ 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 ਲਾਈ ਰੱਖਦਾ। ਜੱਗ ਭੈੜਾ ਵੇ ਸਾਨੂੰ ਕੱਲਾ ਦੱਸਦਾ, ਜੱਗ ਭੈੜਾ ਵੇ ਸਾਨੂੰ ਕੱਲਾ ਦੱਸਦਾ। ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਬਲਵੀਰ ਸਾਬਰ ਜੀ, ਆ ਜਾਓ ਜੀ, ਬਲਵੀਰ ਸਾਬਰ ਜੀ।
Hello, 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 hello. ਤੇ ਬਹੁਤ ਸਟਾਰਟ ਕਰਾਂਗੇ। ਮੁਬਾਰਕਬਾਦ ਦੇਣਾ, ਜ਼ਿਆਦਾ ਨਾ ਸਮਾਂ ਲੈਂਦਾ, ਮੈਂ ਹਾਜ਼ਰੀ ਕਰਨ ਜਾ ਰਿਹਾ। ਇੱਕ ਵਾਰ ਦਾਤਾ ਜੀ ਦੇ ਨਾਂ ਤੇ ਤਾੜੀ ਮਾਰ ਦਿਓ ਜੀ।
ਅੰਬਰਾਂ ਤੇ ਕੋਈ ਕੋਈ ਏ, ਅੰਬਰਾਂ ਤੇ ਕੋਈ ਕੋਈ ਏ, ਅੰਬਰਾਂ ਤੇ ਕੋਈ ਕੋਈ।
ਸਾਡੇ ਤੇਰੇ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਏ। ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਤੇਰੀ ਵੀ ਤਾਂ ਰੋਈ ਹੋਈ ਏ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਤੇਰੀ ਵੀ ਤਾਂ ਰੋਈ ਹੋਈ ਏ। ਬਹੁਤ ਸਾਰਾ ਮਾਣ ਸਾਡੇ ਗੁਰੂ ਜੀ ਦੇ ਨਾਂ ਤੇ ਸਰਕਾਰਾਂ ਕੋਲ ਨਾਮ ਵਾਲੇ ਧੰਨਵਾਦੀ ਹਾਂ ਜੀ। ਬੂਹਾ ਪਲਕਾਂ ਦਾ ਢੋਵਣ ਦੇ, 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 ਫਿਕਰਾਂ ਵਾਂਗੂ ਮਿਲੇ ਹਾਣੀਆਂ, ਫਿਕਰਾਂ ਵਾਂਗੂ ਮਿਲੇ ਹਾਣੀਆਂ, ਗਲ ਲੱਗ ਕੇ ਰੋਵਣ ਦੇ, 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 ਗਲ ਲੱਗ ਕੇ ਰੋਵਣ ਦੇ। ਬੜੀ ਦੂਰ ਕਿਨਾਰਾ ਏ, ਬੜੀ ਦੂਰ ਕਿਨਾਰਾ ਏ, ਬੜੀ ਦੂਰ ਕਿਨਾਰਾ ਏ, ਬੜੀ ਦੂਰ ਕਿਨਾਰਾ ਏ। ਤੇ ਵੇਖੀਂ ਕਿਤੇ ਛੱਡ ਨਾ ਜਾਵੀਂ, ਵੇਖੀਂ ਕਿਤੇ ਛੱਡ ਨਾ ਜਾਵੀਂ, ਸਾਨੂੰ ਤੇਰਾ ਹੀ ਸਹਾਰਾ ਏ, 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 ਸਾਨੂੰ ਤੇਰਾ ਹੀ ਸਹਾਰਾ ਏ। ਬੂਟਾ ਲੱਗਿਆ ਬੇਰੀ ਦਾ, ਬੂਟਾ ਲੱਗਿਆ ਏ ਬੇਰੀ ਦਾ, ਬੂਟਾ ਲੱਗਿਆ ਏ ਬੇਰੀ ਦਾ, ਬੂਟਾ ਲੱਗਿਆ ਏ ਬੇਰੀ ਦਾ। ਵੇ ਉਮਰਾਂ ਦੇ ਵਾਅਦੇ ਕਰਕੇ, ਵੇ ਉਮਰਾਂ ਦੇ ਵਾਅਦੇ ਕਰਕੇ, ਚੰਨਾ ਮੁਖ ਨਹੀਂ ਓ ਫੇਰੀ ਦਾ। ਚੰਨਾ ਮੁਖ ਨਹੀਂ ਓ ਫੇਰੀ ਦਾ, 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 ਚੰਨਾ ਮੁਖ ਨਹੀਂ ਓ ਫੇਰੀ ਦਾ। ਕਿਉਂਕਿ ਚੰਗਾ ਲੱਗੋ ਤਾਂ ਨਾਲ ਤਾੜੀ ਮਾਰ ਦਿਓ। ਕੋਈ ਮੇਰੀ ਇੰਨੀ ਕੁ ਹਾਜ਼ਰੀ ਕਿ ਕਬੂਲ ਕਰੋ। ਜੇ ਤੁਹਾਡੀ ਇਜਾਜ਼ਤ ਹੈ ਮੈਂ ਗਾ ਸਕਦਾ, ਨਹੀਂ ਤੇ ਮੇਰੀ ਇੰਨੀ ਕੁ ਔਕਾਤ ਨਹੀਂ। ਇੱਕ ਲਾਸਟ। ਹਾਂਜੀ, ਓਕੇ ਜੀ।
ਬਹੁਤ ਵਧੀਆ। ਇਹ ਆਹ ਕਾਕਾ ਸਵੇਰ ਦਾ ਮੇਰੇ ਕੋਲ ਘੁੰਮਦਾ। ਕਾਕੇ ਆ ਪੁੱਤ, ਆ ਜਾ ਤੂੰ, ਆ ਜਾ ਬੇਟਾ। ਕੀ ਨਾਂ ਕੀ ਤੇਰਾ?